Waheguru ji ਕਾ khalsa, waheguru ਜੀ ਕੀ ਫਤਿਹ। ਉੱਨੀ ਸੌ ਉਣਹੱਤਰ ਵਿੱਚ ਗਲੈਮਰ ਦੀ ਦੁਨੀਆ ਦਾ ਸਿਖਰ ਸੀ ਮਧੂਬਾਲਾ, ਜੋ ਕਿ ਇੱਕ ਫਿਲਮੀ ਕਲਾਕਾਰ ਸੀ, ਕਿ ਕਿਵੇਂ ਮਧੂਬਾਲਾ ਬਾਬੇ ਨਾਨਕ ਦੀ ਮੁਰੀਦ ਸੀ। ਸੰਗੀਤ ਉਸਤਾਦ ਅਤੇ ਡਾਇਰੈਕਟਰ ਐਸ ਮਹਿੰਦਰ ਯਾਨੀ ਮਹਿੰਦਰ ਸਿੰਘ, ਉਸਨੇ ਇਹ ਗੱਲ ਆਪਣੇ ਦੋਸਤਾਂ ਕਲਾਕਾਰਾਂ ਨੂੰ ਵੀ ਦੱਸੀ ਅਤੇ ਆਰਸੀ ਮੈਗਜ਼ੀਨ ਵਿੱਚ ਵੀ ਛਪੀ। ਉਹ ਕਹਿੰਦੇ ਹਨ, ਮਧੂਬਾਲਾ ਨਾਲ ਅਕਸਰ ਕੰਮ ਕਰਨ ਕਰਕੇ ਸਫ਼ਰ ਕਰਨ ਦਾ ਮੌਕਾ ਮਿਲਦਾ, ਕਿਉਂਕਿ ਉਹ ਫਿਲਮਾਂ ਨੂੰ ਪਿੱਠਵਰਤੀ ਸੰਗੀਤ ਦਿੰਦੇ ਸਨ। ਉਹ ਕਹਿੰਦੇ ਨੇ ਕਿ ਮਧੂਬਾਲਾ ਸਫ਼ਰ ਦੌਰਾਨ ਆਪਣੇ ਪਰਸ ਵਿੱਚੋਂ ਇੱਕ ਛੋਟੀ ਜਿਹੀ ਕਿਤਾਬ ਕੱਢਦੀ, ਸਿਰ ਢੱਕਦੀ ਤੇ ਉਹ ਕਿਤਾਬ ਪੜ੍ਹਨ ਲੱਗ ਜਾਂਦੀ। ਉਹਦੇ ਸਿਰ ਢੱਕਣ ਦੇ ਕਾਰਨ ਤੇ ਕਿਤਾਬ ਪੜ੍ਹਨ ਤੋਂ ਮੈਨੂੰ ਇਹ ਸਮਝ ਆਈ ਕਿ ਇਹ ਕੋਈ ਧਰਮ ਦੀ ਕਿਤਾਬ ਹੋਊ, ਕਿਉਂਕਿ ਜੇ ਨਾਵਲ ਕਹਾਣੀ ਪੜ੍ਹਦੀ ਹੋਵੇ ਤਾਂ ਸਿਰ ਢੱਕਣ ਦਾ ਕੋਈ ਸਬੱਬ ਹੀ ਨਹੀਂ ਹੁੰਦਾ। ਇਹ ਕੁਰਾਨ ਹੈ ਜਾਂ ਹਦੀਸ ਹੈ, ਪਤਾ ਨਹੀਂ, ਮੈਂ ਕਦੀ ਪੁੱਛਿਆ ਵੀ ਨਹੀਂ। ਮੈਨੂੰ ਲੱਗਦਾ ਸੀ ਕਿਸੇ ਦੀ ਪਰਸਨਲ ਜ਼ਿੰਦਗੀ ਵਿੱਚ ਕਿਉਂ ਦਖਲ ਦੇਣਾ। ਇੱਕ ਦਿਨ ਅਸੀਂ ਦੋਵੇਂ ਹਾਲ ਵਿੱਚ ਬੈਠੇ ਸੀ। ਉਹ ਉਸ ਨਿੱਕੀ ਜਿਹੀ ਕਿਤਾਬ ਨੂੰ ਪੜ੍ਹ ਰਹੀ ਸੀ। ਕੋਈ ਬੁਲਾਉਣ ਆ ਗਿਆ ਕਿ ਤੁਹਾਡਾ ਮੰਚ ਤਿਆਰ ਹੈ, ਤੁਸੀਂ ਆ ਜਾਵੋ। ਉਸਨੇ ਉਹ ਕਿਤਾਬ ਪਰਸ ਦੇ ਉੱਪਰ ਰੱਖ ਦਿੱਤੀ, ਸਿਰ ਤੋਂ ਚੁੰਨੀ ਠਾਹ ਕੀਤੀ ਤੇ ਮੈਨੂੰ ਕਹਿਣ ਲੱਗੀ, ਉਸਤਾਦ ਜੀ ਆਪ ਯਹੀਂ ਬੈਠੇ हैं तो ये मेरा सामान है, इसका ध्यान रखना, मैं अपना काम ख़त्म करके आती हूँ। ਇਹ ਕਹਿ ਕੇ ਉਹ ਚਲੀ ਗਈ। ਮਹਿੰਦਰ ਸਿੰਘ ਕਹਿੰਦੇ ਕਿ ਜੇ ਤਾਂ ਉਹ ਕਿਤਾਬ ਪਰਸ ਵਿੱਚ ਬੰਦ ਕਰ ਜਾਂਦੀ ਤਾਂ ਮੈਂ ਇਹ ਗੁਸਤਾਖੀ ਨਹੀਂ ਸੀ ਕਰਨੀ ਕਿ ਉਸ ਦਾ ਪਰਸ ਖੋਲ੍ਹ ਕੇ ਕਿਤਾਬ ਕੱਢ ਕੇ ਵੇਖਦਾ, ਪਰ ਉਹ ਕਿਤਾਬ ਪਰਸ ਦੇ ਉੱਪਰ ਪਈ ਸੀ ਤੇ ਮੇਰੀ ਸਪੁਰਦਾਰੀ ਵਿੱਚ ਸੀ। ਮੈਂ ਉਹ ਕਿਤਾਬ ਚੁੱਕੀ ਤੇ ਉਹ ਕਿਤਾਬ ਖੋਲ੍ਹੀ, ਫਾਰਸੀ ਅੱਖਰਾਂ ਵਿੱਚ ਜਪਜੀ ਸਾਹਿਬ, ਜਪਜੀ ਸਾਹਿਬ ਇਹਦਾ ਪਾਠ ਕਰਦੀ ਏ। ਮੈਂ ਦੰਗ ਰਹਿ ਗਿਆ। ਕਹਿੰਦੇ ਜਦੋਂ ਮਧੂਬਾਲਾ ਆਈ ਤਾਂ ਮੈਂ ਉਸ ਨੂੰ ਪੁੱਛਿਆ, ਤੂੰ ਜਪਜੀ ਸਾਹਿਬ ਦਾ ਪਾਠ ਕਦੋਂ ਕਰਨ ਲੱਗ ਪਈ? ਕਹਿੰਦੀ, ਆਪਾਂ ਹੁਣ ਚੱਲਣਾ ਹੈ, ਮੈਂ ਤੁਹਾਨੂੰ ਰਸਤੇ ਵਿੱਚ ਸੁਣਾਵਾਂਗੀ। ਉਸਨੇ ਦੱਸਿਆ ਕਿ ਮੇਰੇ ਉੱਤੇ ਕੋਈ ਬਹੁਤ ਵੱਡੀ ਮੁਸੀਬਤ ਆ ਗਈ ਸੀ, ਇੰਨੀ ਵੱਡੀ ਕਿ ਦਿਨ ਰਾਤ ਖੌਫਜ਼ਦਾ ਰਹਿੰਦੀ, ਕਿਤੋਂ ਉਸ ਦਾ ਇਲਾਜ ਨਹੀਂ ਹੋਇਆ। ਫਿਰ ਮੈਂ ਕਿਸੇ ਨੂੰ ਕਿਹਾ, ਮੈਨੂੰ ਫਾਰਸੀ ਅੱਖਰਾਂ ਵਿੱਚ ਜਪਜੀ ਸਾਹਿਬ ਲਿਆ ਦਿਓ, ਤੇ ਲੱਭ ਕੇ ਕਿਸੇ ਨੇ ਲਿਆ ਦਿੱਤਾ। ਮੈਂ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨੀ ਕਿ ਪਿਤਾ ਜੀ ਆਪਣੀ ਇਸ ਧੀ ਤੇ ਦਇਆਵਾਨ ਹੋ ਤੇ ਮੈਨੂੰ ਕਸ਼ਟਾਂ ਵਿੱਚੋਂ ਕੱਢੋ। ਤੇ ਪਿਤਾ ਜੀ ਨੇ, ਗੁਰੂ ਨਾਨਕ ਪਾਤਸ਼ਾਹ ਨੇ ਮੈਨੂੰ ਕਸ਼ਟਾਂ ਵਿੱਚੋਂ ਕੱਢ ਦਿੱਤਾ। ਬਸ ਫਿਰ ਮੈਂ ਇਹੀ ਫੈਸਲਾ ਕੀਤਾ ਕਿ ਮੈਂ ਜਪਜੀ ਸਾਹਿਬ ਦਾ ਪਾਠ ਹਮੇਸ਼ਾ ਕਰਿਆ ਕਰਨਾ। ਤੇ ਹੁਣ ਹਜ਼ਰਤ ਬਾਬਾ ਨਾਨਕ ਦੇ ਇਸ ਸ਼ਬਦ ਦੁਆਲੇ ਮੇਰੀ ਜ਼ਿੰਦਗੀ ਘੁੰਮਦੀ ਹੈ।
ਐਸ ਮਹਿੰਦਰ ਜੀ ਨੇ ਦੱਸਿਆ ਕਿ ਮਧੂਬਾਲਾ ਨੇ ਮੈਨੂੰ ਪਰਸ ਵਿੱਚੋਂ ਕੱਢ ਕੇ ਐਗਰੀਮੈਂਟ ਦੀ ਕਾਪੀ ਵਿਖਾਈ। ਪ੍ਰੋਡਿਊਸਰ ਨਾਲ ਜਿਹੜਾ ਉਹ ਐਗਰੀਮੈਂਟ ਕਰਦੀ ਹੁੰਦੀ ਸੀ, ਉਹਦੇ ਵਿੱਚ ਇਹ ਲਿਖਿਆ ਹੁੰਦਾ ਸੀ ਕਿ ਜਿੱਥੇ ਵੀ ਆਪਣੇ ਖਰਚ ਤੇ ਦੁਨੀਆ ਦੇ ਕਿਸੇ ਦੇਸ਼ ਵਿੱਚ ਮੈਨੂੰ ਲੈ ਕੇ ਜਾਵੋਗੇ ਐਕਟਿੰਗ ਵਾਸਤੇ, ਮੈਂ ਤਿਆਰ ਰਵਾਂਗੀ, ਪਰ ਜਿਸ ਦਿਨ guru nanak dev ji ਦਾ ਗੁਰਪੁਰਬ ਹੋਵੇ, ਉਸ ਦਿਨ ਬੰਬੇ ਅੰਧੇਰੀ 'ਚ ਜਿਹੜਾ ਗੁਰਦੁਆਰਾ ਹੈ ਇਲਾਕੇ ਵਿੱਚ, ਉੱਥੇ ਹੋਣੀ ਚਾਹੀਦੀ ਹਾਂ। ਮੈਂ ਇਹ ਗੁਰਪੁਰਬ ਨਹੀਂ ਖੁੰਝਾਉਣਾ। ਤੇ ਉਹ ਹਰ ਸਾਲ ਗੁਰਪੁਰਬ ਵਾਲੇ ਦਿਨ ਉਸ ਗੁਰਦੁਆਰੇ ਵਿੱਚ ਹੁੰਦੀ। ਇੱਕ ਦਿਨ ਉਸਨੇ ਗੁਰਦੁਆਰੇ ਦੇ ਪ੍ਰਧਾਨ ਨੂੰ ਕਿਹਾ, ਮੇਰੀ ਇੱਕ ਬੇਨਤੀ ਹੈ, ਜੇ ਤੁਸੀਂ ਮਨਜ਼ੂਰ ਕਰ ਲਵੋ, ਮੈਂ ਚਾਹੁੰਦੀ ਹਾਂ ਕਿ ਇਸ ਗੁਰਪੁਰਬ ਤੇ ਦੁਪਹਿਰ ਦੇ ਲੰਗਰ ਦੀ ਸੇਵਾ ਮੇਰੇ ਵੱਲੋਂ ਹੋਵੇ। ਤਾਂ ਗੁਰਦੁਆਰੇ ਦੇ ਪ੍ਰਧਾਨ ਨੇ ਕਿਹਾ, ਉਹ ਕਮੇਟੀ ਤੇ ਸੰਗਤ ਤੋਂ ਪੁੱਛ ਕੇ ਤੁਹਾਨੂੰ ਦੱਸ ਦੇਵੇਗਾ। ਤੇ ਕਮੇਟੀ ਤੇ ਸੰਗਤ ਨੇ ਵੀ ਹਾਮੀ ਭਰ ਦਿੱਤੀ ਕਿ ਜੇ ਕੋਈ ਸੇਵਾ ਕਰਨਾ ਚਾਹੁੰਦਾ ਹੈ ਤਾਂ ਇਸ ਵਿੱਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਉਹ ਕਰ ਸਕਦਾ ਹੈ। ਬਸ ਫਿਰ ਉਸ ਸਾਲ ਤੋਂ ਉਹ ਇਹ ਪੁੱਛਦੀ ਕਿ ਕਿੰਨਾ ਖਰਚ ਹੈ, ਜਿੰਨਾ ਉਹ ਦੱਸਦੇ ਓਨੇ ਦਾ ਚੈੱਕ ਕੱਟ ਕੇ ਦੇ ਦਿੰਦੀ। ਇਉਂ ਸੱਤ ਸਾਲ ਉਹ ਲਗਾਤਾਰ ਸੇਵਾ 'ਚ ਹਾਜ਼ਰੀ ਭਰਦੀ ਤੇ ਫਿਰ ਉਹ ਸੰਸਾਰ ਤੋਂ ਚਲੀ ਗਈ। ਸੰਗਤ ਨੇ ਉਸ ਦੀ ਯਾਦ ਵਿੱਚ ਪਾਠ ਦਾ ਭੋਗ ਪਾਇਆ, ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ। ਉਦੋਂ ਮਧੂਬਾਲਾ ਦਾ ਅੱਬਾ ਜਿਉਂਦਾ ਸੀ। ਉਹ ਉਸ ਪਾਠ ਵਿੱਚ ਸ਼ਾਮਲ ਹੋਇਆ ਤੇ ਭੋਗ ਤੋਂ ਬਾਅਦ ਉਸਦੇ ਅੱਬਾ ਨੇ ਸੰਗਤ ਨੂੰ ਕਿਹਾ, ਮੇਰੀ ਧੀ ਤੇ ਨਹੀਂ ਹਟੀ ਸੇਵਾ ਕਰਨ ਨੂੰ, ਜੇ ਰੱਬ ਨੇ ਸੱਦ ਲਿਆ ਤਾਂ ਫਿਰ ਕੀ ਹੋਇਆ, ਉਸਦੇ ਪੈਸੇ ਹੈਗੇ ਮੇਰੇ ਕੋਲ, ਜਿੰਨਾ ਚਿਰ ਮੈਂ ਹੈਗਾ ਹੁਣ ਉਸ ਦੇ ਨਾਮ ਦੀ ਸੇਵਾ ਲੰਗਰ ਵਿੱਚ ਹੋਇਆ ਕਰੇਗੀ, ਇਹ ਸੇਵਾ ਜਾਰੀ ਰਹੇਗੀ। ਛੇ ਸਾਲ ਤੱਕ ਅੱਬੂ ਜਿਉਂਦਾ ਰਿਹਾ। ਫਿਰ ਅੱਬੂ ਦੁਨੀਆ ਵਿੱਚੋਂ ਚਲਾ ਗਿਆ। ਸੰਗਤ ਨੇ ਅੱਬੂ ਦੇ ਨਾਂ ਦਾ ਭੋਗ ਪਾਇਆ, ਅਰਦਾਸ ਹੋਈ। ਜਦੋਂ ਅਰਦਾਸ ਹੋਈ ਤਾਂ ਸੰਗਤ ਨੇ ਕਿਹਾ, ਇਹ ਪਿਓ ਧੀ ਬਾਬੇ ਨਾਨਕ ਦੇ ਮੁਰੀਦ ਸਨ, ਜਿੰਨਾ ਚਿਰ ਜਿਉਂਦੇ ਰਹੇ ਸੇਵਾ ਕਰਦੇ ਰਹੇ, ਰੱਬ ਨੇ ਜਿੰਨੇ ਸਾਹ ਦਿੱਤੇ ਉਹ ਭੋਗ ਕੇ ਚਲੇ ਗਏ, ਇਹਨਾਂ ਦੇ ਨਾਂ ਦੀ ਅਰਦਾਸ ਬੰਦ ਨਹੀਂ ਹੋਣੀ ਚਾਹੀਦੀ। ਐਸ ਮਹਿੰਦਰ ਕਹਿੰਦਾ ਕਿ ਸੰਗਤ ਦੀ ਇਹ ਮੰਗ ਪ੍ਰਵਾਨ ਹੋਈ। ਉਹ ਕਹਿੰਦਾ, ਜਿਸ ਨੂੰ ਮੇਰੀ ਗੱਲ ਤੇ ਕੋਈ ਸ਼ੱਕ ਸ਼ੰਕਾ ਹੋਵੇ, ਉਹ ਜਿਸ ਦਿਨ guru nanak dev ji ਦਾ ਗੁਰਪੁਰਬ ਹੁੰਦਾ ਹੈ ਉਸ ਦਿਨ ਬੰਬੇ ਜਾਵੇ, ਅੰਧੇਰੀ ਗੁਰਦੁਆਰੇ ਜਾ ਕੇ ਦਰਸ਼ਨ ਕਰੇ, ਲੰਗਰ ਛਕੇ ਤੇ ਵੇਖੇ ਉੱਥੇ ਅਰਦਾਸ ਕੀ ਹੋ ਰਹੀ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਹਾਡੀ ਧੀ ਵੱਲੋਂ ਲੰਗਰ ਦੀ ਸੇਵਾ ਹਾਜ਼ਰ ਹੈ, ਪ੍ਰਵਾਨ ਕਰੋ, ਆਪਣੀ ਧੀ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੋ। ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ। Waheguru ji ਕਾ khalsa, waheguru ਜੀ ਕੀ ਫਤਿਹ।